ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੂੰ ਲੈ ਕੇ ਚੌਥੇ ਪੜਾਅ ਦੀ VOTING ਸ਼ੁਰੂ ਹੋ ਚੁੱਕੀ ਹੈ। ਸਤਾਰਾਂ ਪੁਆਇੰਟ ਸੱਤਰ ਕਰੋੜ ਵੋਟਰ ਜਿਹੜੇ ਹੈ ਆਪਣੀ ਵੋਟ ਦਾ ਭੁਗਤਾਨ ਕਰਨਗੇ, ਜਿਸ ਦੇ ਲਈ ਬਕਾਇਦਾ ਚੋਣ ਕਮਿਸ਼ਨ ਦੇ ਵੱਲੋਂ ਪੋਲਿੰਗ ਸਟੇਸ਼ਨ ਤਕਰੀਬਨ ਇੱਕ ਪੁਆਇੰਟ ਬਾਨਵੇਂ ਲੱਖ ਤਿਆਰ ਕੀਤੇ ਗਏ ਨੇ। ਤਾਂ ਦਸ ਰਾਜਾਂ ਦੇ ਵਿੱਚ ਛਿਆਨਵੇਂ ਸੀਟਾਂ ਤੇ VOTING ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਅਪੀਲ ਵੀ ਕੀਤੀ ਗਈ ਹੈ ਇਹਨਾਂ ਵੋਟਾਂ ਤੋਂ ਪਹਿਲਾਂ ਕਿ ਦੇਸ਼ ਭਰ ਦੇ ਮੇਰੇ ਪਿਆਰੇ ਭੈਣੋ ਤੇ ਭਰਾਵੋ, ਅੱਜ ਲੋਕ ਸਭਾ ਦੇ ਚੌਥੇ ਪੜਾਅ ਦੀ VOTING ਹੋ ਰਹੀ ਹੈ ਤੇ ਮੈਂ ਚੌਥੇ ਪੜਾਅ ਦੇ ਸਾਰੇ ਵੋਟਰਾਂ ਨੂੰ ਅਪੀਲ ਕਰਦਾ ਕਿ ਉਹ ਲੋਕਤੰਤਰ ਦੇ ਇਸ ਤਿਉਹਾਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਸਰਕਾਰ ਲਈ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾਉਣ, ਜੋ ਸਮਾਜ ਦੇ ਹਰ ਵਰਗ ਨੂੰ ਸ਼ਕਤੀ ਪ੍ਰਦਾਨ ਕਰੇਗੀ। ਤਾਂ ਇਸ ਤਰ੍ਹਾਂ ਦਾ ਟਵੀਟ ਜਿਹੜਾ ਹੈ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਕੀਤਾ ਗਿਆ। ਤਾਂ ਛਿਆਨਵੇਂ ਸੀਟਾਂ ਦੇ ਉੱਤੇ ਅੱਜ VOTING ਹੋਣ ਜਾ ਰਹੀ ਹੈ। ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਇੱਕ ਜੂਨ ਨੂੰ ਵੋਟਾਂ ਨੇ ਤੇ ਦੋ ਦਿਨਾਂ ਦੇ ਦਰਮਿਆਨ ਯਾਨੀ ਕਿ ਚਾਰ ਜੂਨ ਨੂੰ ਜੋ ਹੈ ਨਤੀਜੇ ਵੀ ਸਾਹਮਣੇ ਆ ਜਾਣਗੇ ਕਿ ਆਖਿਰਕਾਰ ਪ੍ਰਧਾਨ ਮੰਤਰੀ ਦੀ ਕੁਰਸੀ ਦੇ ਉੱਤੇ ਕੌਣ ਬੈਠਦਾ ਹੈ। ਪਾਰਟੀਆਂ ਦੇ ਵੱਲੋਂ ਜ਼ੋਰ ਇਸ ਵੇਲੇ ਪੂਰੀ ਤਰ੍ਹਾਂ ਲਗਾਇਆ ਹੋਇਆ ਹੈ, ਪਰ ਦੂਜੇ ਪਾਸੇ ਜੇਕਰ ਆਂਧਰਾ ਪ੍ਰਦੇਸ਼, ਉੜੀਸਾ ਦੀਆਂ ਅਠਾਈ ਵਿਧਾਨ ਸਭਾ ਸੀਟਾਂ ਤੇ ਆਂਧਰਾ ਪ੍ਰਦੇਸ਼ ਦੀਆਂ ਇੱਕ ਸੌ ਪਚੱਤਰ ਵਿਧਾਨ ਸਭਾ ਸੀਟਾਂ ਦੇ ਉੱਤੇ ਜਿਹੜੀ ਹੈ VOTING ਹੋ ਰਹੀ ਹੈ। ਹਾਲਾਂਕਿ ਤੇਲੰਗਾਨਾ ਦੇ ਵਿੱਚ VOTING ਦਾ ਸਮਾਂ ਵੀ ਵਧਾ ਦਿੱਤਾ ਗਿਆ ਹੈ। ਦਸ ਰਾਜਾਂ, ਕੇਂਦਰ ਸ਼ਾਸਿਤ ਪ੍ਰਦੇਸ਼ਾਂ ਤੋਂ ਸਤਾਰਾਂ ਸੌ ਸਤਾਰਾਂ ਉਮੀਦਵਾਰ ਜਿਹੜੇ ਹੈ ਚੋਣ ਲੜ ਰਹੇ ਨੇ। ਤਾਂ ਪੋਲਿੰਗ ਅਤੇ ਸੁਰੱਖਿਆ ਅਧਿਕਾਰੀਆਂ ਨੂੰ ਲੈ ਕੇ ਵੀ ਜਾਣ ਦੇ ਲਈ ਤਿੰਨ ਰਾਜਾਂ ਦੇ ਵਿੱਚ ਹਵਾਈ ਉਡਾਣਾਂ ਤੱਕ ਦਾ ਪ੍ਰਬੰਧ ਕੀਤਾ ਗਿਆ। ਤਾਂ ਇਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ ਚੋਣ ਕਮਿਸ਼ਨ ਦੇ ਵੱਲੋਂ ਕੀਤੇ ਗਏ ਨੇ। ਉੱਨੀ ਲੱਖ ਤੋਂ ਜ਼ਿਆਦਾ ਪੋਲਿੰਗ ਅਧਿਕਾਰੀ ਬਣਾਏ ਗਏ ਨੇ ਅਤੇ ਸਤਾਰਾਂ ਸੌ ਸਤਾਰਾਂ ਉਮੀਦਵਾਰਾਂ ਦੀ ਕਿਸਮਤ ਅੱਜ ਜਿਹੜੀ ਹੈ ਈ ਵੀ ਐਮ ਦੇ ਵਿੱਚ ਕੈਦ ਹੋ ਜਾਏਗੀ। ਤਾਂ ਅਜੇ ਮਿਸ਼ਰਾ ਟੈਨੀ, ਅਰਜੁਨ ਮੁੰਡਾ ਦੀ ਸੀਟ ਦੇ ਉੱਤੇ ਵੀ VOTING ਹੋ ਰਹੀ ਹੈ। ਮੁਕਾਬਲਾ ਕਾਫੀ ਜ਼ਿਆਦਾ ਦਿਲਚਸਪ ਬਣਿਆ ਹੋਇਆ, ਇੱਥੋਂ ਤੱਕ ਕਿ ਸਾਊਥ ਦੇ ਐਕਟਰਸ ਦੇ ਵੱਲੋਂ ਵੀ ਜਿਹੜੀ ਹੈ ਆਪਣੀ ਵੋਟ ਦਾ ਭੁਗਤਾਨ ਕੀਤਾ ਜਾ ਰਿਹਾ ਹੈ। ਤਾਂ ਇੱਕ ਪੁਆਇੰਟ ਬਾਨਵੇਂ ਲੱਖ ਜਿਹੜੇ ਆ ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਆ ਕਿ ਅਜੇ ਤਕਰੀਬਨ ਅੱਠ ਵਜੇ ਦਾ ਸਮਾਂ ਹੋਇਆ, ਪਰ ਵੱਡੀ ਗਿਣਤੀ ਦੇ ਵਿੱਚ ਲੋਕ ਆਪਣੀ ਮਤ ਦਾ ਭੁਗਤਾਨ ਕਰਨ ਦੇ ਲਈ ਆਪੋ ਆਪਣੇ ਨੇੜਲੇ ਪੋਲਿੰਗ ਸਟੇਸ਼ਨ ਦੇ ਉੱਤੇ ਪਹੁੰਚ ਚੁੱਕੇ ਨੇ ਅਤੇ ਆਪਣੀ ਵੋਟ ਦਾ ਭੁਗਤਾਨ ਕਰ ਰਹੇ ਨੇ। ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਨੂੰ ਲੈ ਕੇ ਚੌਥੇ ਪੜਾਅ ਦੀ VOTING ਸ਼ੁਰੂ ਹੋ ਚੁੱਕੀ ਹੈ।
ਸਤਾਰਾਂ ਪੁਆਇੰਟ ਸੱਤਰ ਕਰੋੜ ਵੋਟਰ ਜਿਹੜੇ ਹੈ ਆਪਣੀ ਵੋਟ ਦਾ ਭੁਗਤਾਨ ਕਰਨਗੇ, ਜਿਸ ਦੇ ਲਈ ਬਕਾਇਦਾ ਚੋਣ ਕਮਿਸ਼ਨ ਦੇ ਵੱਲੋਂ ਪੋਲਿੰਗ ਸਟੇਸ਼ਨ ਤਕਰੀਬਨ ਇੱਕ ਪੁਆਇੰਟ ਬਾਨਵੇਂ ਲੱਖ ਤਿਆਰ ਕੀਤੇ ਗਏ ਨੇ। ਤਾਂ ਦਸ ਰਾਜਾਂ ਦੇ ਵਿੱਚ ਛਿਆਨਵੇਂ ਸੀਟਾਂ ਤੇ VOTING ਹੋਣ ਜਾ ਰਹੀ ਹੈ, ਜਿਸ ਨੂੰ ਲੈ ਕੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਅਪੀਲ ਵੀ ਕੀਤੀ ਗਈ ਹੈ ਇਹਨਾਂ ਵੋਟਾਂ ਤੋਂ ਪਹਿਲਾਂ ਕਿ ਦੇਸ਼ ਭਰ ਦੇ ਮੇਰੇ ਪਿਆਰੇ ਭੈਣੋ ਤੇ ਭਰਾਵੋ, ਅੱਜ ਲੋਕ ਸਭਾ ਦੇ ਚੌਥੇ ਪੜਾਅ ਦੀ VOTING ਹੋ ਰਹੀ ਹੈ ਤੇ ਮੈਂ ਚੌਥੇ ਪੜਾਅ ਦੇ ਸਾਰੇ ਵੋਟਰਾਂ ਨੂੰ ਅਪੀਲ ਕਰਦਾ ਕਿ ਉਹ ਲੋਕਤੰਤਰ ਦੇ ਇਸ ਤਿਉਹਾਰ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ ਤੇ ਸਰਕਾਰ ਲਈ ਵੱਡੀ ਗਿਣਤੀ ਦੇ ਵਿੱਚ ਵੋਟਾਂ ਪਾਉਣ, ਜੋ ਸਮਾਜ ਦੇ ਹਰ ਵਰਗ ਨੂੰ ਸ਼ਕਤੀ ਪ੍ਰਦਾਨ ਕਰੇਗੀ। ਤਾਂ ਇਸ ਤਰ੍ਹਾਂ ਦਾ ਟਵੀਟ ਜਿਹੜਾ ਹੈ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਵੱਲੋਂ ਕੀਤਾ ਗਿਆ। ਤਾਂ ਛਿਆਨਵੇਂ ਸੀਟਾਂ ਦੇ ਉੱਤੇ ਅੱਜ VOTING ਹੋਣ ਜਾ ਰਹੀ ਹੈ। ਜੇਕਰ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਇੱਕ ਜੂਨ ਨੂੰ ਵੋਟਾਂ ਨੇ ਤੇ ਦੋ ਦਿਨਾਂ ਦੇ ਦਰਮਿਆਨ ਯਾਨੀ ਕਿ ਚਾਰ ਜੂਨ ਨੂੰ ਜੋ ਹੈ ਨਤੀਜੇ ਵੀ ਸਾਹਮਣੇ ਆ ਜਾਣਗੇ ਕਿ ਆਖਿਰਕਾਰ ਪ੍ਰਧਾਨ ਮੰਤਰੀ ਦੀ ਕੁਰਸੀ ਦੇ ਉੱਤੇ ਕੌਣ ਬੈਠਦਾ ਹੈ। ਪਾਰਟੀਆਂ ਦੇ ਵੱਲੋਂ ਜ਼ੋਰ ਇਸ ਵੇਲੇ ਪੂਰੀ ਤਰ੍ਹਾਂ ਲਗਾਇਆ ਹੋਇਆ ਹੈ, ਪਰ ਦੂਜੇ ਪਾਸੇ ਜੇਕਰ ਆਂਧਰਾ ਪ੍ਰਦੇਸ਼, ਉੜੀਸਾ ਦੀਆਂ ਅਠਾਈ ਵਿਧਾਨ ਸਭਾ ਸੀਟਾਂ ਤੇ ਆਂਧਰਾ ਪ੍ਰਦੇਸ਼ ਦੀਆਂ ਇੱਕ ਸੌ ਪਚੱਤਰ ਵਿਧਾਨ ਸਭਾ ਸੀਟਾਂ ਦੇ ਉੱਤੇ ਜਿਹੜੀ ਹੈ VOTING ਹੋ ਰਹੀ ਹੈ। ਹਾਲਾਂਕਿ ਤੇਲੰਗਾਨਾ ਦੇ ਵਿੱਚ VOTING ਦਾ ਸਮਾਂ ਵੀ ਵਧਾ ਦਿੱਤਾ ਗਿਆ ਹੈ। ਦਸ ਰਾਜਾਂ, ਕੇਂਦਰ ਸ਼ਾਸਿਤ ਪ੍ਰਦੇਸ਼ਾਂ ਤੋਂ ਸਤਾਰਾਂ ਸੌ ਸਤਾਰਾਂ ਉਮੀਦਵਾਰ ਜਿਹੜੇ ਹੈ ਚੋਣ ਲੜ ਰਹੇ ਨੇ। ਤਾਂ ਪੋਲਿੰਗ ਅਤੇ ਸੁਰੱਖਿਆ ਅਧਿਕਾਰੀਆਂ ਨੂੰ ਲੈ ਕੇ ਵੀ ਜਾਣ ਦੇ ਲਈ ਤਿੰਨ ਰਾਜਾਂ ਦੇ ਵਿੱਚ ਹਵਾਈ ਉਡਾਣਾਂ ਤੱਕ ਦਾ ਪ੍ਰਬੰਧ ਕੀਤਾ ਗਿਆ। ਤਾਂ ਇਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਆ ਚੋਣ ਕਮਿਸ਼ਨ ਦੇ ਵੱਲੋਂ ਕੀਤੇ ਗਏ ਨੇ। ਉੱਨੀ ਲੱਖ ਤੋਂ ਜ਼ਿਆਦਾ ਪੋਲਿੰਗ ਅਧਿਕਾਰੀ ਬਣਾਏ ਗਏ ਨੇ ਅਤੇ ਸਤਾਰਾਂ ਸੌ ਸਤਾਰਾਂ ਉਮੀਦਵਾਰਾਂ ਦੀ ਕਿਸਮਤ ਅੱਜ ਜਿਹੜੀ ਹੈ ਈ ਵੀ ਐਮ ਦੇ ਵਿੱਚ ਕੈਦ ਹੋ ਜਾਏਗੀ। ਤਾਂ ਅਜੇ ਮਿਸ਼ਰਾ ਟੈਨੀ, ਅਰਜੁਨ ਮੁੰਡਾ ਦੀ ਸੀਟ ਦੇ ਉੱਤੇ ਵੀ VOTING ਹੋ ਰਹੀ ਹੈ। ਮੁਕਾਬਲਾ ਕਾਫੀ ਜ਼ਿਆਦਾ ਦਿਲਚਸਪ ਬਣਿਆ ਹੋਇਆ, ਇੱਥੋਂ ਤੱਕ ਕਿ ਸਾਊਥ ਦੇ ਐਕਟਰਸ ਦੇ ਵੱਲੋਂ ਵੀ ਜਿਹੜੀ ਹੈ ਆਪਣੀ ਵੋਟ ਦਾ ਭੁਗਤਾਨ ਕੀਤਾ ਜਾ ਰਿਹਾ ਹੈ। ਤਾਂ ਇੱਕ ਪੁਆਇੰਟ ਬਾਨਵੇਂ ਲੱਖ ਜਿਹੜੇ ਹੈ ਪੋਲਿੰਗ ਸਟੇਸ਼ਨ ਬਣਾਏ ਗਏ ਨੇ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਅਜੇ ਤਕਰੀਬਨ ਅੱਠ ਵਜੇ ਦਾ ਸਮਾਂ ਹੋਇਆ, ਪਰ ਵੱਡੀ ਗਿਣਤੀ ਦੇ ਵਿੱਚ ਲੋਕ ਆਪਣੀ ਮਤ ਦਾ ਭੁਗਤਾਨ ਕਰਨ ਦੇ ਲਈ ਆਪੋ ਆਪਣੇ ਨੇੜਲੇ ਪੋਲਿੰਗ ਸਟੇਸ਼ਨ ਦੇ ਉੱਤੇ ਪਹੁੰਚ ਚੁੱਕੇ ਨੇ ਅਤੇ ਆਪਣੀ ਵੋਟ ਦਾ ਭੁਗਤਾਨ ਕਰ ਰਹੇ ਨੇ।